ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਮੰਡੀ ਨਿਹਾਲ ਸਿੰਘ ਵਾਲੇ ਦੇ ਵਿੱਚ ਲੱਗੀਆਂ ਰੌਣਕਾਂ ਅੱਜ ਤੇ ਮੈਚ ਸਿਰੇ ਦਾ ਖੇਡਿਆ ਜਾ ਰਿਹਾ। ਪਹਿਲੀ ਵਾਰੀ ਖੇਡਣ ਦੇ ਲਈ ਬਈ ਨਿਹਾਲ ਸਿੰਘ ਵਾਲੀ ਧਰਤੀ ਦਾ ਕੁਮਾਰ ਆ ਗਿਆ ਜੀ ਗੱਭਰੂ, ਐਂਟਰੀ ਲੱਗੀ। ਬੱਗਾਂ ਦੱਸ ਦੋ ਵੀਰੇ, ਬੱਗਾਂ ਕਿੰਨੀਆਂ ਕਿੰਨੀਆਂ ਗੱਬਾਂ ਕਿੰਨੀਆਂ ਕਿੰਨੀਆਂ
ਉਹ ਗੱਬਾਂ ਕਿੰਨੀਆਂ ਕਿੰਨੀਆਂ
ਖੁੱਲ੍ਹੀਆਂ ਹੀ ਹੈਗੀਆਂ। ਕੈਚ ਆਊਟ ਲੈ ਬਈ ਕਰਾਂ ਦੀ ਪਹਿਲੀ, ਬੱਲੇ ਬੱਲੇ ਬੱਲੇ, ਐ ਵਾਹ ਗੱਭਰੂਆ ਸਿਰੇ ਦੀ ਗੱਬ। ਅੱਛਾ ਲੈ ਬਈ
ਬਚ ਗਈ,
ਇਹ ਤਾਂ ਬਈ ਉਹ ਆ ਮੁੰਡਾ ਫੇਰ ਤਿਆਰ ਪੁਰ ਤਿਆਰ ਅਗਲੀ ਗੱਭ ਦੇ ਲਈ। ਕੁਮਾਰ ਸਿਰ ਤੋਂ ਦੀ ਆਵੇ ਫਲਾਈ ਕਰਕੇ ਇਹਨਾਂ ਦੀ। ਮੁੰਡਾ ਨਿਹਾਲ ਸਿੰਘ ਵਾਲੀ ਆ, ਐ ਬੱਲੇ ਬੱਲੇ, ਪਰ ਕਹਿੰਦੇ ਨਹੀਂ ਆਊਟ। ਇਹ ਬਾਈ ਗੁੱਲੀ ਟੱਚ ਨਹੀਂ ਹੋਈ ਤੇ ਆਊਟ। ਤੇ ਓ ਵਾਹ ਓਏ ਆ ਛੋਟੀ ਜਿਹੀ ਬਰੇਸ ਦਾ ਖਿਡਾਰੀ ਗਰੀਲਾ ਦਾ ਨਾਂ, ਠੀਕ ਆ ਬਾਈ ਗਰੀਲਾ ਇਹਦਾ ਨਾਂ ਹੈ। ਨਹੀਂ ਠੀਕ ਆ ਗਰੀਲਾ। ਵਾਹ ਉਹ ਗੱਭਰੂ ਆ, ਦੇਖੀ ਕਿੱਧਰ ਨੂੰ ਸਿੱਧੀ ਕਰਤੀ ਸੀ ਗੁੱਲੀ। ਹਾਂ ਬਾਈ ਕਿੰਨੇ ਸਕੋਰ ਬਣਾ ਕੇ ਆਊਟ ਹੋ ਗਿਆ ਹੈ? ਕਿੰਨੇ ਸਕੋਰ ਬਣਾ ਕੇ ਆਊਟ ਹੋ ਗਿਆ?
150 ਬਣਾਇਆ।
150 ਬਣਾਇਆ ਹੈਗਾ ਇੱਕ ਕੱਪ ਜੀ, 150 ਮਾਰਿਆ। ਠੀਕ ਆ, ਹਾਂ
ਫਨੀ ਵੀਡੀਓ
ਸੱਚੀ ਬਣਾਈ ਜਾਂਦਾ ਕਿ
ਸੱਚੀ ਹੋਈ ਬਣਾਈ ਜਾਂਦਾ। ਹੋਰ ਮੈਨੂੰ ਐਂ ਹੀ ਬਣਾਉਣਾ, ਮੈਂ ਤਾਂ YouTube ਤੇ ਚਾੜ ਦੇਣੀ ਆ।
ਐਡੀ ਕਾਹਤੋਂ ਬਣਾਈ ਜਾਂਦਾ? ਨਹੀਂ ਨਹੀਂ,
ਮੈਂ ਤਾਂ ਪਾ ਦੇਣੀ ਇਹ ਵੀਡੀਓ। ਹਾਂ
ਅੱਧੇ ਬੰਦੇ
ਦੂਜੀ ਗੱਭ ਲਾਈ ਜੱਬਰ ਨੇ।
ਮੈਂ ਵੀ ਖੇਡਦਾ ਕੋਈ ਨਹੀਂ, ਛੱਡ ਦੇ ਕਾਲੀ।
ਇਹ ਦੇਖੋ, ਉਹ ਬਚ ਗਈ ਬਚ ਗਈ ਬਚ ਗਈ। ਆਹ ਤਾਂ ਗੱਲ ਉਹੀ ਬਣ ਗਈ, ਰਾਹ 'ਚ ਹੀ ਸੱਟ ਲਈ ਪੱਟੂ ਨੇ, ਰਾਹ 'ਚ ਹੀ ਸੱਟ ਲਈ ਐਨ ਕਦੇ ਗੱਭਰੂ ਫੇਰ ਤਿਆਰ ਪੁਰ ਤਿਆਰ।
ਹੁਣ ਕਹਿੰਦੇ ਕਾਲੇ ਨੇ ਗੁੱਲੀ ਟਪਾਉਣੀ।
ਸਕੋਰ ਹੋ ਗਏ ਹੈਗੇ ਦੋ ਇਹਦੇ ਹੋ ਗਏ, ਇੱਕ ਉਹਦਾ ਸੀਗਾ, ਤਿੰਨ ਸਕੋਰ ਹੋ ਗਏ।
ਕਾਲੂ ਦਾ ਦਿਲ ਘਟਦਾ, ਪਾਣੀ ਦੇ ਦੇ।
ਤਿੰਨ ਚਾਰ ਸਕੋਰ ਹੋ ਗਏ ਹਨਾ।
ਸਕੋਰ ਕਿ ਨਹੀਂ ਚੱਲੀ?
ਲਾ ਮੈਂ ਸਕੋਰ ਗਿਣਨ ਤੇ ਨਹੀਂ ਬਾਈ, ਮੇਰਾ ਧਿਆਨ ਪਤਾ ਨਹੀਂ ਕਿੱਧਰ ਜਾਵੇ ਨਾ। ਟੱਚ ਆ ਬਾਈ, ਆ ਲਾਓ ਆ ਕੇ।
ਸ਼ੀਲੂ ਟੀਮ ਦਾ ਆ ਗਿਆ।
ਉਹਦੇ ਕਾਲੂ ਨੇ ਗੁੱਲੀ ਚੱਕੀ।
ਤੁਹਾਡੇ ਲੱਗੂਈ ਸੀ ਆਇਆ ਤਾਂ ਇਹ ਇੱਧਰ ਬੈਠਾ।
ਕਾਲੂ ਏ ਕਾਲੂ, ਉਹ ਵਾਹ ਆਊਟ, ਚਾਰ ਸਕੋਰ।
ਉਹ ਤਾਂ ਗਿਆ ਆਊਟ ਓਏ। ਉਹ ਖੇਡਦਾ ਇਹ, ਉਹ ਖੇਡਦਾ ਇਹ।
ਓਏ ਖੇਡਦਾ ਉਹ ਭਰਾਵਾ ਆ ਜਾ, ਖੇਡਦਾ ਉਹ ਖੇਡਦਾ, ਉਹ ਖੇਡਦਾਗਾ। ਆ ਜਾ, ਕੋਈ ਨਾ ਕੋਈ ਨਾ। ਬਹੁਤ ਸੋਹਣਾ ਤਿੰਨ ਸਕੋਰ ਬਣਾ ਕੇ ਆਊਟ ਗੱਭਰੂ।
ਕਾਕਾ ਵੀ ਬਹੁਤ ਦੂਰ ਮਾਰਦਾ ਭੈਣ ਚੋਦ।
ਓਏ ਹੋਏ, ਪਹਿਲੀਆਂ ਜੀ ਜ਼ੋਰ ਮਾਰ ਲਿਆ, ਆਊਟ ਹੋ ਗਿਆ ਹੈਗਾ।
ਖੇਡੋ ਲਵੇ।
ਚਲੋ ਬਈ ਅਗਲਾ ਪਲੇਅਰ।
ਗਾਂ ਦਾ ਮੈਂ ਇਹ ਕਾਕਾ ਮਾਰਿਆ ਕਰੇ ਨਾ, ਗਾਂ ਦਾ ਹੋ ਦਿਸਿਆ ਕਰੇ ਭਰਾ ਵੀਰੀ ਕੇ ਖੇਤ ਕੋਲੇ।
ਦੂਜੇ ਪਾਸੇ ਰਮਨ ਦੀ ਟੀਮ ਹੈ।
ਆਇਆ ਦੀ ਲੈ ਭੈਣ ਦੇ ਯਾਰ ਦਾ ਕਮਲਾ ਆਇਆ ਹੋਇਆ।
ਰਮਨ ਸਾਡਾ ਨਿਹਾਲ ਸਿੰਘ ਵਾਲੀ ਹੈ ਗੱਭਰੂ। ਉਹ ਵਾਹ, ਉਹ ਗੱਭਰੂ ਐਨ ਸਰਾ ਕਰਾ ਦੀ ਥੱਲੇ ਫੀਲਡਰ, ਪਰ ਨਹੀਂ ਕਹਿੰਦੇ ਕੈਚ ਨਹੀਂ ਹੋ ਸਕਿਆ।
ਨਾ ਵੱਜੇ ਜੇ ਖੱਬੂ ਦੀ ਗੱਭ ਜੀ ਲੱਗ ਜੇ ਨਾ ਦੂਰ ਵੀ।
ਇਹ ਗੱਲ ਨਿਸ਼ਾਨੇ ਤੇ ਹਟ ਗਈ ਏ, ਪਰ ਨਹੀਂ ਗੁੱਲੀ ਬਹੁਤ ਪਾਸੇ ਲੰਘ ਗਈ ਹੈਗਾ।
ਲੱਗੀ ਹੈ।
ਲੈ ਵੀ ਪੀਲੀ ਸ਼ਰਟ ਵਾਲਿਆ, ਧਿਆਨ ਨਾਲ ਖੇਡਣਾ, ਸਕੋਰ ਬਣਾਉਣੇ ਆਪਾਂ।
ਏ
ਹਾਂ ਵਾਹ, ਓਏ ਥੱਲੇ ਫੀਲਡਰ ਆ ਬਾਬੇ, ਫੀਲਡਰ ਆ। ਉਹ ਉਹਨੇ ਫੜ ਲਿਆ ਕੈਚ ਰਮਨ ਨੇ। ਚਲੋ ਬਈ ਅਗਲਾ ਪਲੇਅਰ ਕਿਹੜਾ ਹੈਗਾ?
ਓਏ ਆਇਆ ਅਮਲੀ ਬਾਰੀ ਲੈ ਲਾ ਇੱਥੇ ਬਾਰੀ।
ਫੀਲਡਰ ਹੀ ਬਾਹਲੇ ਹੈਗੇ ਬੱਟੂ ਯਾਰ, ਗੁੱਲੀ ਨਿਗਾਊ ਤਾਂ ਬੰਦਾ ਨਿਗਾਊ ਕਿੱਧਰ ਦੀ। ਲੈ ਵੀ ਗੱਭਰੂ ਫੇਰ ਤਿਆਰ ਪਰ ਤਿਆਰ ਅਗਲੀ ਗੱਭ ਦੇ ਲਈ।
ਅਮਲੀ ਜਾਣੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਊਗੀ। ਲੈ ਉਹ ਲਿਓ ਲਿਓ, ਥੱਲੇ ਫੇਰ ਉਹੀ ਫੀਲਡਰ, ਥੱਲੇ ਉਹੀ ਫੀਲਡਰ। ਉਹ ਫੇਰ ਹੈ ਕੈਚ, ਲਗਾਤਾਰ ਦੂਜਾ ਕੈਚ,
ਆਇਆ ਪੱਗੋ ਬਈ ਡੰਡਾ ਘੈਂਟ ਪਾਉ।
ਲਗਾਤਾਰ ਦੂਜਾ ਕੈਚ। ਆਓ ਬਈ ਅਗਲਾ ਪਲੇਅਰ ਕਿਹੜਾ ਹੁੰਦਾ ਹੁਣ?
ਆਇਆ ਬਈ, ਤੂੰ ਚੱਲ ਪਾ।
ਨਹੀਂ ਕਿਹੜਾ ਰਹਿ ਗਿਆ ਹੁਣ?
ਉਹ ਪੱਗੋ ਬਈ ਰਹਿ ਗਿਆ। ਕਿਆ ਹੋ ਗਿਆ ਸਾਰੇ
ਸਾਰੇ ਆਊਟ ਹੋ ਗਏ ਤੁਸੀਂ। ਲੈ ਖੜਾ ਆ, ਮੇਰੀ ਵੀ ਬਣਾ ਦੇ ਹੁਣ।
ਦੀ ਕਰੰਟ ਕੱਢਣਾ ਉਹਨਾਂ ਨੇ। ਲੈ ਆ ਕਟਾ ਚੰਗਾ।
ਕੈਮਰੇ ਨੂੰ ਨਾ ਬਾਹਲਾ ਲਾਈ।
ਲੱਖੇ ਤੂੰ ਵੀ ਰਹਿਣਾ ਨਾ
ਉਹ ਕਾਲੀ ਬੜੀ ਆਉਂਦੀ ਆ ਚ ਨਾ।
ਆਊਟ ਪਰ
ਨਹੀਂ ਨਹੀਂ ਰਹਿਣਾ।
ਕੱਕੇ ਉਰੇ ਆ ਬਈ।
ਯਾਰ ਮੈਂ ਕਈ ਤੋਂ ਰਹਿਣਾ।
ਉਹ ਡੰਡਾ ਕਿਹੜਾ ਆ ਦਿਖਾਈ,
ਬਣਾ ਤੂੰ ਮੈਨੂੰ ਕੀ ਕਹਿਣਾ। ਡੰਡਾ ਦਿਖਾ ਦੋ ਬਈ ਨੂੰ।
ਡੰਡਾ ਚੈੱਕ ਕਰ ਗਏ।
ਆ ਕਿੰਨੇ ਜਣੇ ਆ?
ਖੱਲਾ ਆ ਗਿਆ ਆਪ।
ਤਾਈਓ ਦਾ ਸਾਲਾ ਕਿੱਥੇ ਨਹੀਂ ਜਾਂਦਾ।
ਚੱਲ ਗਏ
ਹਾਂ ਚੱਲ ਬਈ। ਆਣ ਦੇ ਦਫ਼ਤਰ ਵਾਲੀ ਫਲੈਕਸੀ ਕੋਲੇ
ਸੱਤ ਜਣੇ ਖੜੇ ਹੈਗੇ।
ਉਹ ਕਿਹਨੇ ਕਿਹਨੇ ਬਾਈ ਲੈ ਲਈ ਆਪਾਂ?
ਇੱਕ ਹੋਰ ਸੀ ਗੁੱਲੀ ਯਾਰ, ਗਲਤ ਗੱਲ
ਉਹ ਪਤਾ ਨਹੀਂ ਕਿੱਧਰ ਡਾਤੀ। ਚੜਾ ਵਧੀਆ ਚੜੂਗੀ ਪੱਕੇ ਤੇ ਰੱਖ ਕੇ ਮਾਰ। ਪਤਾ ਨਹੀਂ ਸਾਲੇ ਤਾਈਓ ਬੜੀ ਉੱਡ ਗਈ।
ਨਾ। ਫਿਰ ਦੇਖੀ ਉੱਠੀ ਨਹੀਂ ਜਿੱਧਰ ਨੂੰ ਉੱਠਣੀ ਚਾਹੀਦੀ ਸੀਗੀ। ਕੱਲੇ ਕੱਲੇ ਆਪਦੇ ਆਪਦੇ ਸਕੋਰ ਕਰ ਲਿਆ ਕਰੋ। ਮੈਂ ਇੰਨੇ ਸਕੋਰ ਮਾਰੇ ਆ, ਤਿੰਨ ਮਾਰੇ ਆ, ਤੂੰ ਪਤਾ ਮੋਟਾ।
ਕਿਹਨੇ ਓਏ? ਹਾਂ, ਉਹ ਲਾਲਾ ਦੂਜਾ ਕੈਚ ਹੀ ਹੋ ਗਿਆ।
ਤੂੰ ਯਾਰ ਗੁੱਲੀ ਨਾ
ਡੰਡਾ ਉਹ ਦੇਖ ਲਾ, ਉਹ ਡੰਡਾ ਦੇ ਲੈ
ਗਾਂ ਹੋ ਗਏ। ਆਓ ਇੱਕ ਇੱਧਰ ਮਾਰੀ ਉਹਨੇ ਫਿਰਦੇ ਆ।
ਡੰਡਾ ਲੈ ਲਾ। ਦਾੜੀ ਦੇਖ ਨੀ।
ਲਾਈਵ ਤੇ ਵੀਡੀਓ ਬਣਾ, ਇੱਥੇ ਲਾਈਵ ਚੱਲੀ ਜਾਂਦਾ।
ਬਸ ਮੇਰਾ ਖਤਮ ਹੈ। ਨਹੀਂ, ਉਹ ਮੈਂ ਤੇ ਬਸ ਹੈ ਨਹੀਂ, ਸਾਰਾ ਤੈਨੂੰ ਨਹੀਂ ਕਹਿੰਦਾ ਮੈਂ ਤਾਂ ਵੀਡੀਓ ਦੀ ਗੱਲ ਕਰਦਾ ਸੀ ਇਹ। ਮੈਂ ਕਿਹਾ ਬਸ ਹੁਣ ਤਾਂ ਆਊਟ ਹੋਣ ਲੱਗੀ ਆ।
6 ਮਿੰਟ ਚ ਕਿੰਨੇ ਬੰਦੇ ਆਊਟ ਹੋ ਗਏ ਬਾਬਾ ਆਪਣੇ?
ਇਹ ਤਾਣ ਵੱਜਿਆ ਓਏ, ਤਾਣ ਭੈਣ ਚੋਦੀ।
ਹਾਂ, ਤਾਣੀ
ਤਾਣ ਵੱਜਿਆ ਭੈਣ।
ਸਮਝ ਆਊਗੀ ਸਾਰੀ।
ਨਹੀਂ, ਉਹ ਵੱਜਦਾ ਮਤਲਬ ਸ਼ਾਟ ਬਹੁਤ ਦੂਰ ਜਾਣਾ।
ਕੋਈ ਨਹੀਂ ਜਿੱਤਣ ਦਿੰਦਾ ਹੈਗਾ ਇਹ ਕੈਚਰ ਮੁੰਡਾ।
ਮੁੰਡਾ ਆਪ ਖੜਾ ਹੋਣਾ।
ਬਾਏ ਨੇ ਸਾਰੇ ਸਕੋਰ ਮਾਰ ਦੇਣੇ ਇਕੱਲੇ।
8 ਤੇ 2 9 ਹੋਏ।
ਲੈ ਫਿਰ।
ਸਾਲਾ 8 ਤੇ 2 9 ਨਹੀਂ ਹੁੰਦੇ, 8 ਤੇ
ਉਹ ਦੀਪਣ ਦਾ।
7 ਤੇ 2 ਜਾਂਦਾ, 7 ਤੇ 2 9 ਹੋ ਗਏ। ਹਾਂ, ਤੂੰ 8 ਤੇ 2 ਕਹੀ ਜਾਂਦਾ, 8 ਤੇ 2।
ਉਰੇ ਆ ਜੂੜੀ ਓਏ, ਉਰੇ ਆ।
6 ਤੇ 6 ਤੇ 6 ਤੇ 9 9।
ਉਰੇ ਆ, ਖੜਾਉਂਗਾ। ਕਿੰਨੇ ਹੋ ਗਏ? 4 5 ਤਾਂ ਮਾਰ
ਨਾ ਪੰਜ ਤਾਂ ਮੈਂ ਹੀ ਮਾਰ ਕੇ ਮੈਨੂੰ ਲੱਗਦਾ।
5 3 8 9 10 ਹੋ ਗਏ। ਹਾਂ, ਆਇਆ ਬਈ ਕੈਮਰਾ ਤੇਰਾ।
ਕੋਈ ਨਹੀਂ, 10 ਹੋ ਗਏ, 10 ਵਾਲਾ ਹਜੇ ਇੱਕ ਹੋਰ ਹੈਗਾ, ਇਹਨੇ 10 ਮਾਰ।
ਪੰਜ ਹੀ ਆ ਮੇਰੇ ਚੰਗਾ।
ਉਦੋਂ ਤਾਂ ਕੁਝ ਵੀ ਨਹੀਂ ਮਾਰਿਆ ਓਏ, ਉਹ ਸਾਡਾ ਕੁਝ ਵੀ ਨਹੀਂ ਮਾਰਿਆ।
ਬੱਗੂ।
ਦੂਸਰੇ ਤੀਸਰੇ ਮੈਚ 'ਚ ਸੁਰਤ ਜੀ ਆਊਗੀ ਜਦ ਪਕਾਈ ਜੀ ਹੋ ਗਈ ਨਾ।
ਹਾਂ, ਜਦੋਂ ਸਰੀਰ ਵਾਰਮ ਅਪ ਹੋ ਗਿਆ ਨਾ, ਉਦੋਂ ਸਿਰਾ ਲੱਗੂਗੀ। ਆ ਪਾਸੇ ਹੀ ਮਾਰੀ ਗੱਭਰੂ ਨੇ। ਸਿੱਟੀ ਸਿੱਟੀ ਬੁੱਗੇ ਗੁੱਲੀ, ਛੱਡ ਦੇ ਛੱਡ ਦੇ ਛੱਡ ਦੇ। ਹਾਂ।
ਥੋੜੀ ਮਿੱਟੀ ਜਿਹੀ ਮੇਰੇ ਸਾਲਾ ਮੈਚ
ਠੀਕ ਹੈ, ਤਾਂ ਹੀ ਤਾਂ ਲੋਕਾਂ
ਕੱਤੀ ਮਾਰਤਾ, ਠੇਕੇ ਟੁੱਟੇ ਵੇ ਹੈਗਾ।
ਚੱਲਿਆ ਕਾਲੂ, ਫਿਰ ਲਾਈਏ ਆਪਾਂ ਵੀ। ਉਹ ਕਾਲੂ।
ਹੋ ਜਾਂਦੀ ਹੋਈ ਗੁੱਲੀ।
ਕਿਹਦੇ? ਉਹ ਚੱਲ।
ਆ ਦੇ ਦੇਖ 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 ਦੇਖ, ਲੱਤਾਂ ਥਾਣੀ ਦੀ ਲੰਘ ਗਈ ਉਹ ਭਰਾਵਾ। ਓਏ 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 ਓਏ, ਬਸ ਬਸ, ਵੀਡੀਓ 'ਚ ਨਹੀਂ ਬੋਲਣਾ, ਵੀਡੀਓ ਪਾਉਣੀ ਆ ਇਹ ਬਾਅਦ ਚ ਕਿਤੇ।
ਮੈਂ ਤਾਂ ਥੱਲੇ ਦੀ ਕੱਢਤੀ, ਪਤਾ ਹੀ।
ਉਹ ਨਹੀਂ ਕਰੈਕਟਰ ਨਹੀਂ ਕਹਿੰਦਾ, ਲੱਤਾਂ ਥਾਣੀ ਦੀ ਲੰਘਾਤੀ।
ਵਾਲੀ ਚੱਲੀ ਉਹ ਵੀ ਵੀਡੀਓ।
ਹੋਰ ਹੁਣ ਮੈਂ ਉਹ ਵੀ ਪੱਲੀ ਵਾਲੀ ਰਾਤ ਹੀ ਪਾ ਕੇ ਹਟਿਆਂਗਾ, ਪਰ ਇਹਨਾਂ ਨੂੰ ਪੱਲੀ ਪੁੱਲੀ ਲਿਆ ਦੋ।
ਵਾਲਿਆ ਚੱਲਿਆ ਵੀ ਸੀ ਉਹ ਕਿਹੜਾ।
ਉਹ ਛੱਡ ਦੇ ਗੁੱਲੀ ਬਾਈ, ਆ ਗਈ।
ਉਹ ਕੀ ਕਹੀ ਜਾਂਦਾ ਯਾਰ?
ਕੀ ਕਹੀ ਜਾਂਦਾ?
ਹਾਂ ਫਿਰ ਰਮਨ।
ਤੂੰ ਜਾ।
ਹਾਂ ਸੌਰੀ ਕੁਮਾਰ ਹੈ, ਕਿਵੇਂ ਆ? ਸੈੱਟ ਆ ਮਾਹੌਲ ਪੂਰਾ? ਬਾਬੇ ਦੀਂਦਾ ਹੀ ਨਹੀਂ ਇਹਦੇ ਵਿੱਚ ਤਾਂ ਓਏ, ਦੀਂਦਾ ਨਹੀਂ, ਇੱਧਰੋਂ ਦੇਖੇਗਾ ਮੈਨੂੰ ਲੱਗਦਾ। ਹਾਂ ਲੈ ਬਈ ਬੱਗੂ, ਬੱਗੂ ਫੇਰ ਆ ਗਿਆ ਜੀ। ਇਹ ਜਮਾ ਹੀ ਇਹਦਾ ਬੱਬੇ ਜੱਟ ਬੜਿਆ ਕੀ ਲੱਗਦਾ ਇਹ ਚ ਤਾਂ।
ਜੈਡ ਬਲੈਕ ਹੀ ਲੱਗਦਾ ਮੈਨੂੰ।
ਥੱਲੇ ਰੱਖ ਲਾਗਾ ਤਾਂ ਕਦੇ ਚੜਾਉਣਾ ਗਾ।
ਸੈੱਟ ਆ, ਇੱਥੇ ਸੈੱਟ ਆ ਕੰਮ। ਉਹ ਕੀ ਚੱਕਰ ਆ, ਦਿਨ ਹੀ ਐ ਜਗਾ ਵੀ ਬੰਦੇ ਹੀ ਕੱਸੀ ਹੋਏ ਪਏ ਆ ਸਾਰੇ।
ਕੀ ਹੋਇਆ?
ਬੰਦੇ ਹੀ ਭੈਣ
ਬੰਦੇ ਹੀ ਮੈਨੂੰ ਲੱਗਦਾ ਖਤਮ ਹੋਏ ਪਏ ਹੈਗਾ। ਉਹ ਛੱਡਤੀ ਇਹਨੇ ਤਾਂ ਛੱਡਤੀ ਆ ਤੇਰੀ ਮੈਂ ਆਊਟ।
ਆ ਕਾਲਾ।